ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀ ਸੀ, ਉਹ ਵੀ ਅਸੀਂ ਕਰ ਰਹੇ ਹਾਂਗੇ, ਉੱਥੇ ਵੀ ਅਸੀਂ ਠੀਕ ਕਰ ਰਹੇ ਹਾਂਗੇ। ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ ਭਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ, ਉਸ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਇਆਂਗੇ, ਤਾਂ ਕਿ ਕਿਸਾਨ ਦਸ ਏਕੜਾ, ਪੰਦਰਾਂ ਏਕੜਾ, ਵੀਹ ਏਕੜਾ ਜਿੰਨੀ ਵੀ ਜ਼ਮੀਨ ਆ ਚਾਹੁੰਦਾਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ। ਉਹ ਇੱਕ ਪ੍ਰਕਿਰਿਆ ਦੇ ਤਹਿਤ ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗਰਾਊਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ, ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਜ਼ਮੀਨ ਚੋਂ ਇੱਕ ਹਜ਼ਾਰ ਗਜ਼ ਜਿਹੜਾ ਸਕੁਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ ਦੋ ਸੌ ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ ਇੱਕ ਏਕੜ ਦਾ ਇੱਕ ਕਰੋੜ ਰੁਪਇਆ ਹੈਗਾ, ਕਿਸੇ ਵੀ ਲੈਂਡ ਦਾ ਪੰਜਾਬ ਦੇ ਅੰਦਰ ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ ਇੱਕ ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ, ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ ਚਾਹੇ ਕਿਸਾਨ ਨੂੰ ਚਾਹੁੰਦਾ ਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾ ਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾ ਗਾ, ਤਾਂ ਲਗਭਗ ਜੇ ਮੰਨ ਲਓ ਇੱਕ ਕਰੋੜ ਰੁਪਇਆ ਰੇਟ ਆ, ਤਾਂ ਜੇ ਪੋਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਤਹਿਤ ਇੱਕ ਕਰੋੜ ਰੁਪਏ ਦੀ ਲੈਂਡ ਉਸ ਕਿਸਾਨ ਤੋਂ ਪਰਚੇਜ਼।
ਪਰ ਲੇਕਿਨ ਜਦੋਂ ਕਲੋਨੀਆਂ ਨੇਗੀਆਂ ਜਿਹੜੀਆਂ ਮਸ਼ਰੂਮ ਦੀ ਤਰ੍ਹਾਂ ਪੰਜਾਬ 'ਚ ਪੁਰਾਣੇ ਸਮੇਂ 'ਚ ਉੱਗੀਆਂ ਸੀਗੀਆਂ, ਅਕਾਲੀ ਤੇ ਬੀਜੇਪੀ ਦੇ ਸਮੇਂ, ਕਾਂਗਰਸ ਦੇ ਸਮੇਂ, ਉਹਨਾਂ ਦਾ ਖਾਤਮਾ ਹੋਊਗਾ, ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ। ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰ ਕਾਨੂੰਨੀ ਕਲੋਨੀ ਜਿਹੜੀ ਆ ਉਹ ਪੰਜਾਬ 'ਚ ਨਹੀਂ ਬਣਾ ਸਕੂਗਾ, ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ, ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ। ਤੇ ਇਸ ਤਰ੍ਹਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀ ਕਿ ਸੀਐਲਯੂ ਪੁਰਾਣੀ ਡੇਟ 'ਚ ਮਿਲ ਰਿਹਾ ਹੈਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਘੜਤ ਸਟੋਰੀਆਂ ਬਣਾ ਕੇ ਦੋਸ਼ ਲਾ ਰਹੇ ਸੀ, ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ। ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਏ ਦੇ ਕਹਿਣ ਦੇ ਉੱਤੇ, ਲੈਂਡ ਮਾਫੀਏ ਦੇ ਬਿਹਾਫ ਤੇ ਅਕਾਲੀ ਦਲ ਬੋਲ ਰਿਹਾ ਹੈਗਾ, ਕਾਂਗਰਸ ਬੋਲ ਰਹੀ ਆ, ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਹੈਗਾ, ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ, ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾ ਹੈਗਾ। ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਚਲਾ ਰਹੇ ਹੈਗੇ ਔਰ ਬਲਕਿ ਇਹੀ ਕਾਰਨ ਆ ਕਿ ਜਦੋਂ ਉਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਮਨ ਘੜਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇ। ਕਿ ਬਿਲਕੁਲ ਕਿਸੇ ਕਿਸਾਨ ਦੀ ਜ਼ਮੀਨ, ਮੈਂ ਬਾਰ-ਬਾਰ ਸਪਸ਼ਟ ਕਰਦਾ, ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ, ਬਲਕਿ ਜੇ ਉਹ ਸਹਿਮਤੀ ਦੇਊਗਾ, ਸਹਿਮਤੀ ਦੇ ਨਾਲ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ ਹੰਡਰਡ ਪਰਸੈਂਟ ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂ, ਫਿਰ ਉਹਨੂੰ ਸੇਲ ਕਰ ਸਕਦਾ ਗਾ। Thank you.